ਬੱਤੀ ਨਹੀਂ ਆਉਂਦੀ ਯਾਰ, ਕਿੱਡਾ ਬਲੈਕ ਆਊਟ ਲਾਇਆ ਇਹਨਾਂ ਨੇ।
ਆ ਕੇ ਖੇਤ ਮਜ਼ਦੂਰ ਵਾਂਗੂ ਬਹਿ ਗਿਆ, ਇਹਨੂੰ ਬੰਦ ਕਰ, ਕਿਤੇ ਇਹਨੂੰ ਨਾ ਕੋਈ ਮਜ਼ਾਇਲ ਸੁੱਟ ਦੇਣ ਮੁੜ ਕੇ।
ਯਾਰ, ਏਦਾਂ ਕਿੱਦਾਂ ਮਜ਼ਾਇਲ ਸੁੱਟ ਜੂਗਾ ਭੈਣ ਚੋ ਐਵੇਂ?
ਕਿਉਂ ਨਾ ਸੁੱਟ ਦੂੰ? ਜਿਨ੍ਹਾਂ ਦੇ ਘਰਾਂ ਜਾ ਕੇ ਹਮਲੇ ਕਰਨ ਡਏ ਤੇ ਉਹਨਾਂ ਨੂੰ ਗੁੱਸਾ ਨਹੀਂ ਆਉਂਦਾ?
ਗੁੱਸਾ ਆਉਂਦਾ ਇੱਥੇ ਭੈਣ ਚੋ। ਅਸੀਂ ਕਿਹੜਾ ਚੂੜੀਆਂ ਪਾਈਆਂ ਵਾ ਫਿਰ?
ਆ ਚੂੜੀਆਂ ਦੇ ਬਹਾਨੇ ਤੁਸੀਂ ਕਮਜ਼ੋਰ ਸਮਝ ਕੇ ਗਾਂਹ ਨੂੰ ਵਧਦੇ ਜਾਂਦੇ, ਜੇ ਉਧਰੋਂ ਚਾਈਨਾ ਆ ਗਿਆ ਨਾ, ਫੇਰ ਵੇਖੀਂ ਕੀ ਬਣਦਾ ਏ।
ਉਹ ਏਦਾਂ ਕਿੱਦਾਂ ਚਾਈਨਾ ਆ ਜੂਗਾ ਯਾਰ?
ਉਹ ਚਾਈਨਾ ਪਾਕਿਸਤਾਨ ਦਾ ਫੁੱਫੜ ਲੱਗਦਾ ਵਾ, ਉਹਨਾਂ ਨੇ ਕਰਜ਼ਾ ਦਿੱਤਾ ਪਾਕਿਸਤਾਨ ਨੂੰ। ਐਸ ਟਾਈਮ ਪਾਕਿਸਤਾਨ ਦੀ ਜ਼ਮੀਨ ਸਾਰੀ ਚਾਈਨਾ ਦੇ ਕੋਲ ਆ, ਤੇ ਜਿਹੜੀ ਗਹਿਣੇ ਪਈ ਜ਼ਮੀਨ ਤੇ ਆਪਾਂ ਜਾ ਕੇ ਤਾੜ ਫਾੜ ਕਰਾਂਗੇ ਤੇ ਅਗਲੇ ਨੂੰ ਗੁੱਸਾ ਨਾ ਆਊਗਾ?
ਤੇ ਫਿਰ ਜੇ ਚਾਈਨਾ ਆਉਂਦਾ ਨਾ, ਇਧਰੋਂ ਵੀ ਸਾਡੇ ਨਾਲ ਅਮਰੀਕਾ ਨੇ ਆਉਣਾ ਵਾ।
ਇਹ ਬੱਲੇ ਤੇਰੇ। ਹਾਂ। ਅਮਰੀਕਾ ਆ ਗਿਆ ਤੇ ਉਧਰੋਂ ਰਸ਼ੀਆ ਨਾਲ ਫਿਰ ਆਪਣੇ ਨਾਲ ਕੀ ਬਣੂਗਾ?
ਉਹ ਰਸ਼ੀਆ ਕਿੱਦਾਂ ਆ ਜਾਊਗਾ? ਰਸ਼ੀਆ ਨੇ ਤਾਂ ਹੁਣ ਮੋਦੀ ਨੇ ਹੱਥ ਮਿਲਾਇਆ ਵਾ।
ਹੱਥ ਮਿਲਾਇਆ, ਮੋਦੀ ਜਾ ਕੇ ਗੋਦੀ 'ਚ ਥੋੜੀ ਬਹਿ ਗਿਆ, ਗਾੜੀ ਨਾਨਾ ਲੱਗਦਾ ਨਾ ਰਸ਼ੀਆ ਉਹਦਾ।
ਤੈਨੂੰ ਜ਼ਿਆਦਾ ਪਤਾ ਵਾ, ਮੇਰਾ ਦਿਮਾਗ ਨਾ ਤੱਤਾ ਕਰ।
ਉਧਰ ਯੂਕਰੇਨ ਵਾਲੇ ਵੀ ਤੱਤੇ ਹੋਈ ਜਾਂਦੇ ਆ। ਇਹ ਗੱਲ ਗਾਂਹ ਦੀ ਗਾਂਹ ਵਧਦੀ ਜਾਣੀ ਆ ਤੇ ਵੇਖੀਂ ਇੱਥੇ ਬਣਦਾ ਕੀ ਆ। ਤੂੰ ਇਹਨੂੰ ਬੰਦ ਕਰ ਦੇ।
ਓ ਭਰਾਵਾ, ਮੈਂ ਨਹੀਂ ਕਰਨੀ, ਮੇਰਾ ਹਾਸਾ ਨਾ ਕਢਾ।
ਇਹ ਹਾਸੇ ਵਾਲੀ ਗੱਲ ਏ?
ਤੇ ਹਾਸੇ ਵਾਲੀ ਗੱਲ ਆ ਜੋ ਕਰੀ ਤੇ ਏਦਾਂ ਰਸ਼ੀਆ ਕਿੱਦਾਂ ਆ ਜਾਊਗਾ ਫਿਰ, ਮੈਨੂੰ ਇਹ
ਇਹ ਹਾਸੇ ਵਾਲੀ ਗੱਲ ਏ? ਤੈਨੂੰ ਪਤਾ ਵਾ ਵੀ ਜੇ ਆਪਣਾ ਭੁਲੇਖੇ ਨਾਲ ਵੀ ਪਾਕਿਸਤਾਨ ਦੇ ਪਰਮਾਣੂ ਬੰਬ ਤੇ ਕੋਈ ਮਜ਼ਾਇਲ ਡੇਗੀ ਨਾ, ਤੇ ਇਹਨੇ ਦਿੱਲੀ ਤੱਕ ਉਡਾ ਕੇ ਰੱਖ ਦੇਣਾ ਵਾ।
ਦਿੱਲੀ ਦਾ ਤੂੰ ਆਪਣਾ ਮੂੰਹ ਨਾ ਉਡਾ ਲਈਂ ਮੇਰੇ ਤੋਂ। ਤੂੰ ਕੀ ਗੱਲ
ਪਾਕਿਸਤਾਨ ਦਾ ਬੰਦ
ਦੱਸ ਮੇਰੇ, ਦੱਸ, ਦੱਸ ਯਾਰ, ਤੂੰ ਸ਼ਾਟ ਬਣਾ।
ਨਹੀਂ, ਤੂੰ ਜ਼ਿਆਦਾ ਬਣਿਆ ਵਾ,
ਸਾਲਿਆ,
ਰਹਿਣ ਦੇ, ਅੱਗ ਲਾ, ਮੈਂ ਆਪ ਹੀ ਆਪ ਹੀ ਕਰਦਾ ਬੰਦ।
ਬੰਦ ਕਰ, ਮੈਂ ਆਪ ਹੀ ਕਰਦਾ ਬੰਦ। ਹਾਂ।